ਸਾਨੂੰ Shiromani Akali Dal ਨੂੰ ਤਗੜਾ ਕਰਕੇ ਹੀ ਫੈਸਲਾ, ਇਸ ਗੱਲ ਦਾ ਸਾਨੂੰ ਹੁਣ ਚੰਗੀ ਤਰ੍ਹਾਂ ਨਾਲ ਗਿਆਨ ਹੋ ਗਿਆ। ਬਹੁਤ ਵੱਡੀ ਗੱਲ ਹੈ। ਕਈ ਵਾਰੀ ਜ਼ਿੰਦਗੀ 'ਚ ਕੋਈ ਫੈਸਲਾ। ਸਾਰੀ ਟੀਮ ਦਾ ਮੈਂ Shiromani Akali Dal ਵੱਲੋਂ ਤਹਿ ਦਿਲ ਤੋਂ ਧੰਨਵਾਦ ਕਰਦਾ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਸਤਿਕਾਰਯੋਗ Shiromani Akali Dal ਦੇ ਪ੍ਰਧਾਨ ਸਾਹਿਬ ਤੇ ਐਤਕੀ ਅਸੀਂ Shiromani Akali Dal ਨੂੰ ਤਗੜਾ ਕਰਕੇ ਇੱਥੋਂ ਜਿਤਾ ਕੇ ਭੇਜਣਾ। ਮੇਰੇ ਕੋਲ ਕੋਈ ਸ਼ਬਦ ਨਹੀਂ ਜਿਹਦੇ ਵਾਸਤੇ ਮੈਂ ਤੁਹਾਡਾ ਸਾਰੇ ਵੀਰਾਂ ਤੇ ਭੈਣਾਂ ਦਾ ਧੰਨਵਾਦ ਕਰ ਸਕਾਂ, ਕਿਉਂਕਿ ਬਹੁਤ ਚੰਗੀ ਸੋਚ ਹੈ। ਆ ਦਸ ਸਾਲ ਹੋ ਗਏ ਕਰਦੇ ਸੀ, ਇੱਕ ਵਾਰੀ ਵੀ ਕਦੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਤੁਹਾਡੇ ਹੁਕਮ ਨੂੰ ਕਦੀ ਵੀ ਟਾਲਿਆ ਨਹੀਂ ਸੀ। ਉਸੇ ਵੇਲੇ ਫੈਸਲਾ ਹੁੰਦਾ ਸੀ ਤੇ ਜੋ ਤੁਸੀਂ ਹੁਕਮ ਕਰਦੇ ਸੀ ਉਹ ਤੁਹਾਨੂੰ ਮਿਲਦਾ ਸੀ। ਪਰ ਫਿਰ ਤਾਂ ਕਾਂਗਰਸ ਆ ਗਈ। ਸਰਦਾਰ ਕਪਤਾਨ ਸਿੰਘ ਹੋਰਾਂ ਨੇ ਬੜੇ ਵਿਸਤਾਰ ਦੇ ਵਿੱਚ ਦੱਸਿਆ, ਝੂਠੀਆਂ ਕਸਮਾਂ ਖਾਧੀਆਂ ਗੁਟਕਾ ਸਾਹਿਬ ਦੀਆਂ, ਕਿੰਨਾ ਕੁਛ ਕਿਹਾ ਸੀ, ਕਰਜ਼ੇ ਮਾਫ ਕਰ ਦਿਆਂਗੇ, ਘਰ ਘਰ ਨੌਕਰੀ ਦੇ ਦਿਆਂਗੇ, ਨਸ਼ੇ ਚਾਰ ਹਫ਼ਤਿਆਂ 'ਚ ਖਤਮ ਕਰ ਦਿਆਂਗੇ। ਹੁਣ ਅੱਜ ਤਾਂ ਮੈਨੂੰ ਕਹਿਣ ਦੀ ਲੋੜ ਨਹੀਂ ਕਿ ਕਿੰਨਾ ਝੂਠ ਬੋਲਿਆ ਸੀ, ਔਰ ਗੁਟਕਾ ਸਾਹਿਬ ਹੱਥ ਫੜ ਕੇ ਝੂਠ ਬੋਲਿਆ ਸੀ। ਤੇ ਜਿਹੜੇ ਆ ਝਾੜੂ ਵਾਲੇ ਆ ਗਏ ਉਸ ਤੋਂ ਬਾਅਦ ਇਹਨਾਂ ਤਾਂ ਸਾਰੀਆਂ ਹੀ ਹੱਦਾਂ ਜਿਹੜੀਆਂ ਉਹ ਕ੍ਰਾਸ ਕਰ ਦਿੱਤੀਆਂ। ਇੱਕ ਨਿਸ਼ਾਨਾ ਲੈ ਕੇ ਆਏ ਸੀ ਕਿ ਦੇਸ਼ ਦੇ ਵਿੱਚੋਂ ਕਰਪਸ਼ਨ ਖਤਮ ਕਰਨੀ। ਇਹ ਨਹੀਂ ਸੀ ਉਦੋਂ ਦੱਸਿਆ ਕਿ ਸਾਰੀ ਕਰਪਸ਼ਨ ਖਤਮ ਕਰਕੇ ਕੇਜਰੀਵਾਲ ਦੇ ਘਰ ਪੈਸਾ ਇਕੱਠਾ ਕਰਨਾ। ਇੱਥੇ ਲੋਕੀ ਭੁਲੇਖਾ ਖਾ ਗਏ। ਕਹੀ ਜਾਂਦੇ ਸੀ ਕਿ ਸਾਰੇ ਦੇਸ਼ ਦੇ ਵਿੱਚੋਂ ਭ੍ਰਿਸ਼ਟਾਚਾਰ ਖਤਮ ਕਰ ਦੇਣਾ। ਉਹ ਹੁੰਦਾ ਨਾ ਜਦੋਂ ਕਿਤੇ ਠੇਕੇਦਾਰ ਵੱਡਾ ਆ ਜਾਵੇ ਤੇ ਇੱਕੋ ਹੀ ਕੰਮ ਵੱਡਾ ਲੈ ਲਵੇ ਤੇ ਛੋਟੇ ਛੋਟੇ ਕਈ ਠੇਕੇਦਾਰ ਮਾਰੇ ਜਾਂਦੇ ਆ, ਜਿਨ੍ਹਾਂ ਨੇ ਥੋੜ੍ਹਾ ਥੋੜ੍ਹਾ ਕੰਮ ਲੈ ਕੇ ਤੇ ਆਪਣੀ ਰੋਟੀ ਰੋਜੀ ਜਿਹੜੀ ਆ ਉਹ ਕਮਾਉਣੀ। ਇਹ ਭ੍ਰਿਸ਼ਟਾਚਾਰ ਦਾ ਸਭ ਤੋਂ ਵੱਡਾ ਠੇਕੇਦਾਰ ਦੇਸ਼ ਦੇ ਵਿੱਚ ਆ ਗਿਆ।
ਇਸ ਵੇਲੇ ਹੈਰਾਨੀ ਆਉਂਦੀ ਹੈ ਜਦੋਂ ਇਹਨਾਂ ਦੇ ਜਿਹੜੇ ਚੋਣ ਪ੍ਰਚਾਰਕਾਂ ਦੀ ਲਿਸਟ ਤੁਸੀਂ ਆਮ ਆਦਮੀ ਪਾਰਟੀ ਦੀ ਪੜ੍ਹਦੇ ਹੋ ਤੇ ਜਿੰਦੇ ਤਿਹਾੜ ਜੇਲ੍ਹ ਦੇ ਵਿੱਚ ਡੇਢ ਦੋ ਦੋ ਸਾਲ ਕਰਪਸ਼ਨ ਦੇ ਵਿੱਚ ਬੰਦ ਰਹੇ ਨੇਤਾ, ਅੱਜ ਉਹ ਇਸ ਬਦਲਾਅ ਦੀ ਰਾਜਨੀਤੀ ਦੇ ਸਟਾਰ ਪ੍ਰਚਾਰਕ ਬਣ ਕੇ ਉਹ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵਿੱਚ ਲੋਕਾਂ ਦੇ ਵਿੱਚ ਜਿਹੜਾ ਵੋਟਾਂ ਮੰਗ ਰਹੇ। ਕਿੱਡੀ ਸ਼ਰਮ ਦੀ ਗੱਲ। ਅਰਵਿੰਦ ਕੇਜਰੀਵਾਲ ਨੇ ਜ਼ਮਾਨਤ ਲੈਣ ਵਾਸਤੇ ਗੋਡੇ ਰਗੜੇ ਸੁਪਰੀਮ ਕੋਰਟ ਤੱਕ, ਡੇਢ ਸਾਲ ਬਾਅਦ ਜਾ ਕੇ ਜ਼ਮਾਨਤ ਮਿਲੀ ਤੇ ਜ਼ਮਾਨਤ ਮਿਲਦਿਆਂ ਸਾਰ ਹੀ ਨਵਾਂ ਕੁੜਤਾ ਪਜਾਮਾ ਪਾ ਕੇ ਉੱਥੇ ਆ ਗਿਆ ਸਾਡੇ ਸਰਪੰਚਾਂ ਨੂੰ ਸਹੁੰ ਚੁਕਾਉਣ ਤੇ ਸਟੇਜ ਤੇ ਆ ਕੇ ਦਬਕਾ ਮਾਰਦਾ ਕਿ ਜਿਹੜਾ ਸਰਪੰਚ ਭ੍ਰਿਸ਼ਟਾਚਾਰ ਕਰੇਗਾ ਉਹਨੂੰ ਅੰਦਰ ਕਰੋ। ਪੰਜਾਬੀ ਦੀ ਕਹਾਵਤ ਹੈ ਨਾ, ਸੱਚ ਤਾਂ ਬੋਲੇ ਛੰਨਣੀ ਕੀ ਬੋਲੇ। ਜਿਹਨੂੰ ਸੈਂਕੜੇ ਕਰੋੜਾਂ ਦੀ ਕਰਪਸ਼ਨ ਦੇ ਵਿੱਚੋਂ ਅਦਾਲਤਾਂ ਨੇ ਕੰਡੀਸ਼ਨਾਂ ਲਾ ਲਾ ਕੇ ਜ਼ਮਾਨਤ ਦਿੱਤੀ ਹੈ, ਹਾਲੇ ਕੇਸ ਦਾ ਫੈਸਲਾ ਨਹੀਂ ਹੋਇਆ, ਇਹਨੂੰ ਸਜ਼ਾ ਹੋਊਗੀ ਬਹੁਤ ਵੱਡੀ। ਪਰ ਹੈਰਾਨੀ ਦੀ ਗੱਲ ਹੈ, ਸਾਡਾ ਮੁੱਖ ਮੰਤਰੀ ਕਿੰਨਾ ਥੱਲੇ ਲੱਗ ਗਿਆ, ਪੰਜਾਬੀਆਂ ਨੂੰ ਕਿੰਨਾ ਥੱਲੇ ਲਾਤਾ। ਉਹ ਕੇਜਰੀਵਾਲ ਆ ਕੇ ਸਾਡੇ ਚੁਣੇ ਹੋਏ ਲੋਕਾਂ ਦੇ ਨੁਮਾਇੰਦਿਆਂ ਨੂੰ ਸਹੁੰ ਚੁਕਾ ਰਿਹਾ ਔਰ ਦਬਕਾ ਕੀ ਮਾਰ ਰਿਹਾ ਕਿ ਜੇ ਕਿਸੇ ਸਰਪੰਚ ਨੇ ਹੇਰਾਫੇਰੀ ਕੀਤੀ ਤੇ ਪਹਿਲਾਂ ਮੈਨੂੰ ਇਹ ਤਾਂ ਦੱਸ, ਹੇਰਾਫੇਰੀ ਕਰਨੀ ਕਾਹਦੇ ਤੋਂ ਆ? ਦਸ ਸਾਲ ਹੋ ਗਿਆ ਕਿਸੇ ਨੇ ਦੀਵਾਨੀ ਨਹੀਂ ਦਿੱਤੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਜਾਣ ਤੋਂ ਬਾਅਦ ਕਿਸੇ ਪੰਚਾਇਤ ਨੂੰ, ਤੇ ਹੁਣ ਤੱਕ ਪੰਚਾਇਤਾਂ ਸੰਗਤ ਦਰਸ਼ਨਾਂ ਦੇ ਪੈਸਿਆਂ ਦੇ ਨਾਲ ਚੱਲ ਰਹੀਆਂ, ਤੇ ਕੇਜਰੀਵਾਲ ਪਹਿਲਾਂ ਕਿਸੇ ਦੀਵਾਨੀ ਦੇ ਦਾ ਲੈ ਕਿਸੇ ਪੰਚਾਇਤ ਨੂੰ, ਦੇਣ ਦਾ ਕੋਈ ਨਾਮ ਨਹੀਂ। ਆ ਨੌਜਵਾਨਾਂ ਨੂੰ ਸਾਡਿਆਂ ਨੂੰ ਗੁੰਮਰਾਹ ਕਰ ਲਿਆ ਸੀ ਕਿ ਅਸੀਂ ਨੌਕਰੀਆਂ ਦਿਆਂਗੇ ਸਾਰਿਆਂ ਨੂੰ। ਹੁਣ ਕੋਈ ਚੇਅਰਮੈਨ ਦੀ ਪੋਸਟ ਖਾਲੀ ਹੁੰਦੀ ਹੈ ਤੇ ਦਿੱਲੀ ਵਾਲਾ ਆ ਕੇ ਲੱਗ ਜਾਂਦਾ, ਕੋਈ ਅਫਸਰ ਵੱਡੇ ਦੀ ਪੋਸਟ ਖਾਲੀ ਹੁੰਦੀ ਹੈ ਤੇ ਦਿੱਲੀ ਤੋਂ ਆ ਕੇ ਕੋਈ ਨਾ ਕੋਈ ਰਿਟਾਇਰਡ ਅਫਸਰ ਉੱਥੇ ਆ ਕੇ ਲੱਗ ਜਾਂਦਾ। ਮੁੱਖ ਮੰਤਰੀ ਦੇ ਦਫ਼ਤਰ ਦੇ ਉੱਤੇ ਕਬਜ਼ਾ ਦਿੱਲੀ ਵਾਲਿਆਂ ਦਾ, ਸਾਰੇ ਮੰਤਰੀਆਂ ਦੇ ਨਾਲ ਇੱਕ ਹੁਕਮ ਦੇਣ ਵਾਲਾ ਦਿੱਲੀ ਦਾ ਸੂਬੇਦਾਰ ਹਰ ਮਹਿਕਮੇ ਦੇ ਵਿੱਚ ਬੈਠਾ, ਪਬਲਿਕ ਰਿਲੇਸ਼ਨ ਮਹਿਕਮਾ ਉੱਥੇ ਸਾਰੇ ਦਿੱਲੀ ਵਾਲੇ ਆ ਕੇ ਬੈਠੇ। ਤੇ ਹੁਣ ਦੱਸੋ ਸਰਕਾਰ ਜਿਹੜੀ ਆ ਇਹ ਪੰਜਾਬੀਆਂ ਦੀ ਸਰਕਾਰ ਹੈ ਕਿ ਦਿੱਲੀ ਵਾਲਿਆਂ ਦੀ ਸਰਕਾਰ?
ਅੱਜ ਤੱਕ ਕਦੀ ਕਿਸੇ ਨੇ ਇਹ ਨਹੀਂ ਸੋਚਿਆ ਸੀ ਸਾਡੀ ਲੜਾਈ ਸੈਂਟਰ ਨਾਲ ਨਹੀਂ ਹੈ, ਅਸੀਂ ਤਾਂ ਸੈਂਟਰ ਕੋਲੋਂ ਆਪਣੇ ਵੱਧ ਅਧਿਕਾਰ ਮੰਗਦੇ ਰਹੇ ਹਾਂ। ਤੇ ਹੁਣ ਦਿੱਲੀ ਦੀ ਇੱਕ ਛੋਟੀ ਜਿਹੀ ਕਮੇਟੀ ਜਿਹੀ ਸਰਕਾਰ ਹੈ ਔਰ ਚੁਰਾਨਵੇਂ ਇਸ ਵੇਲੇ ਉਹਨਾਂ ਦੇ ਐਮਐਲਏ ਜਿੱਤੇ ਹੋਏ ਆ, ਪਰ ਫੈਸਲੇ ਜਿਹੜੇ ਆ ਸਾਡੇ ਮੁੱਖ ਮੰਤਰੀ ਦੇ ਹੱਥ ਵਿੱਚ ਨਹੀਂ ਹੈ, ਫੈਸਲਾ ਦਿੱਲੀ ਤੋਂ ਲਿਖ ਕੇ ਆਉਂਦਾ। ਆ ਚੌਂਹਠ ਹਜ਼ਾਰ ਏਕੜ ਜਿਹੜਾ ਫਸਲਾਂ ਵਾਲਾ ਫੈਸਲਾ ਹੋਇਆ ਸੀ ਜ਼ਮੀਨਾਂ ਅਕਵਾਇਰ ਕਰਨ ਦਾ, ਇਹ ਪੰਜਾਬ ਨੂੰ ਲੁੱਟਣ ਦੀ ਕੇਜਰੀਵਾਲ ਦੀ ਬੜੀ ਵੱਡੀ ਸਾਜ਼ਿਸ਼ ਸੀ, ਜਿਹਦੇ 'ਚ ਸਾਡੀ ਸਾਰੀ ਸਰਕਾਰ ਭਾਗੀਦਾਰ ਸੀ। ਇਹ ਧੰਨਵਾਦ ਕਰਦਾ ਮੈਂ ਤੁਹਾਡਾ, ਧੰਨਵਾਦ ਕਰਦਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਕਿ ਸਾਰੇ ਅਕਾਲੀ ਯੋਧੇ ਇਕੱਠੇ ਹੋਏ, ਪੰਜਾਬ ਦੀ ਜਨਤਾ ਇਕੱਠੀ ਹੋਈ ਤੇ ਪਹਿਲੀ ਵਾਰੀ ਆ ਕਿ ਇਹਨੂੰ ਜਿਹੜਾ ਪੰਜਾਬ ਮਾਰੂ ਫੈਸਲਾ ਉਹ ਲਾਗੂ ਕਰਨ ਤੋਂ ਪਹਿਲਾਂ ਪਹਿਲਾਂ ਵਾਪਸ ਕਰਨਾ ਪਿਆ। ਛੋਟੀ ਜਿਹੀ ਗੱਲ, ਇਹ ਵੀ ਸਿਹਰਾ ਤੁਹਾਨੂੰ ਜਾਂਦਾ ਵੀਰੋ। ਔਰ ਜੇ ਮੁਸੀਬਤ ਆ ਗਈ ਪੰਜਾਬ 'ਚ ਹੜ੍ਹਾਂ ਦੀ, ਤਾਂ ਹੈਰਾਨੀ ਦੀ ਗੱਲ ਹੈ ਕਿ ਨਾ ਉੱਥੇ ਸਰਕਾਰ ਦਿੱਲੀ ਵਾਲੀ, ਨਾ ਉੱਥੇ ਸਰਕਾਰ ਪੰਜਾਬ ਵਾਲੀ। ਸੂਬੇ ਦੇ ਲੋਕ ਜਿਹੜੇ ਚਾਰ ਦਿਨ ਪਹਿਲਾਂ ਫੌਜ ਦੇ ਨਾਲ ਖੜੇ ਸੀ, ਜਦੋਂ ਪਾਕਿਸਤਾਨ ਦੇ ਨਾਲ ਜੰਗ ਸ਼ੁਰੂ ਹੋਈ, ਛਾਤੀਆਂ ਡਾ ਕੇ ਖੜੇ ਸੀ, ਜੇ ਉਹਨਾਂ ਲੋਕਾਂ ਦੇ ਉੱਤੇ ਮੁਸੀਬਤ ਆ ਪਈ ਤੇ ਮੈਨੂੰ ਦੱਸੋ ਭਰਾਓ, Shiromani Akali Dal ਤੋਂ ਸਿਵਾਏ ਕਿਹੜੀ ਸੂਬੇ ਦੀ ਸਰਕਾਰ ਤੇ ਕਿਹੜੀ ਦੇਸ਼ ਦੀ ਸਰਕਾਰ ਆ ਜਿਹਨੇ ਆ ਕੇ ਤੇ ਤੁਹਾਡੇ ਨਾਲ ਆ ਕੇ ਤੁਹਾਡੇ ਖੜੇ ਆ? ਇੱਥੇ ਆਪਣੇ ਤੇ ਬੇਗਾਨੇ ਦਾ ਪਤਾ ਲੱਗਦਾ। ਕਿਤੇ ਮਾਮਲੇ ਵਿੱਚ ਦਰਦ ਪੈ ਗਿਆ, ਅੱਧੀ ਅੱਧੀ ਰਾਤ ਨੂੰ ਬੰਨਾਂ ਦੇ ਉੱਤੇ ਜਾ ਕੇ ਜੇ ਤੇਲ ਖੜੇ ਟਰੈਕਟਰ ਖੜੇ ਸੀ ਤੇ ਤੇਲ ਪਾਏ, ਜੇ ਨਾਲ ਬੰਦਿਆਂ ਦੀ ਲੋੜ ਸੀ ਤੇ Shiromani Akali Dal ਦੇ ਯੂਥ ਦੇ ਵਰਕਰ ਨਾਲ ਲਾਏ। ਜਦੋਂ ਕੋਈ ਸੰਭਵ ਸੀ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਰੀ ਤੇ ਜਾਂ Shiromani Akali Dal ਦਾ ਪ੍ਰਧਾਨ ਆਪਣਾ ਕਾਫਲਾ ਲੈ ਕੇ ਤੁਰਿਆ। ਇਹ ਕਿਉਂ ਸੀ? ਕਿਉਂਕਿ ਉਹਨਾਂ ਦੇ ਅੰਦਰ ਦਿਲ ਜਿਹੜਾ ਸੀ ਉਹ ਆਪਣੇ ਦਿਲ ਧੜਕਦਾ ਸੀ, ਤੁਹਾਡਾ ਆਪਣਾ ਕੋਈ ਭਰਾ ਸੀ, ਆਪਣੀ ਤੁਹਾਡੀ ਪਾਰਟੀ ਸੀ, ਇਸ ਕਰਕੇ ਅੱਧੀ ਰਾਤ ਨੂੰ ਚੱਲ ਪਈ। ਪਰ ਜਿਹੜੇ ਵੱਡੇ ਵੱਡੇ ਉਸ ਵੇਲੇ ਦਾਅਵੇ ਕਰਦੇ ਸੀ, ਅੱਜ ਪੁੱਛੋ ਲੋਕਾਂ ਨੂੰ ਕੋਈ ਮੁਆਵਜ਼ਾ ਇੱਕ ਪੈਸਾ ਕਿਸੇ ਨੂੰ ਮਿਲਿਆ? ਅੱਜ ਪੁੱਛੋ ਨਹਿਰੀ ਮਹਿਕਮਿਆਂ ਨੂੰ ਕਿ ਕਿਸੇ ਨੂੰ ਬੰਨਾਂ ਵਾਸਤੇ ਕੋਈ ਇੱਕ ਪੈਸਾ ਮਿਲਿਆ? ਇਹ ਤਾਂ ਸਾਡੇ ਲੋਕ ਤਗੜੇ ਸੀ, ਸਾਡੇ ਮਹਾਂਪੁਰਖ ਤਗੜੇ ਸੀ, ਸੰਗਤ ਤਗੜੀ ਸੀ ਤੇ ਲੋਕਾਂ ਨੇ ਇੱਕ ਦੂਜੇ ਦਾ ਦੁੱਖ ਮਨਾਇਆ। ਪਰ ਭਰਾਓ, ਜੇ ਤੁਹਾਡੀ ਆਪਣੀ Shiromani Akali Dal ਦੀ ਸਰਕਾਰ ਹੁੰਦੀ ਤੇ ਏਦਾਂ ਹੁੰਦਾ?
ਕਦੀ ਨਹੀਂ ਹੁੰਦਾ ਸੀ। ਤੁਸੀਂ ਦੇਖਿਆ ਔਖਾ ਸਮਾਂ ਕਿ ਕਿਸ ਤਰੀਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਤੌਰ ਮੁੱਖ ਮੰਤਰੀ ਅੱਧੀ ਰਾਤ ਨੂੰ ਜਦੋਂ ਕਿਸੇ ਨੂੰ ਲੋੜ ਪੈਂਦੀ ਸੀ ਤੇ ਆ ਕੇ ਤੁਹਾਡੇ ਨਾਲ ਖੜਦੇ ਸੀ। ਇਸ ਕਰਕੇ ਮੇਰੀ ਬੇਨਤੀ ਹੈ ਕਿ ਇਹ ਜਿਹੜੀ ਹੁਣ ਇਲੈਕਸ਼ਨ ਹੈ, ਇਹ ਨਹੀਂ ਕਿ ਇੱਕ ਵੋਟ ਦੇ ਨਾਲ ਕੋਈ ਸਰਕਾਰ ਬਦਲ ਜਾਣੀ। ਚੁਰਾਨਵੇਂ ਉਹਨਾਂ ਕੋਲ ਐਮਐਲਏ ਹੈ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਔਰ ਵੈਸੇ ਵੀ ਸਾਲ ਇੱਕ ਰਹਿ ਗਿਆ। ਪਰ ਫਿਰ ਵੀ ਜਦੋਂ ਯੁੱਧ ਸ਼ੁਰੂ ਹੁੰਦਾ, ਇੱਕ ਸੰਦੇਸ਼ ਤਰਨਤਾਰਨ ਸਾਹਿਬ ਦੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਧਰਤੀ ਨੇ ਜਿਹੜਾ ਉਹ ਦੇਸ਼ ਦੀ ਜਨਤਾ ਨੂੰ ਜ਼ਰੂਰ ਦੇਣਾ। ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਜਿਹੜਾ ਸਾਡੇ ਨਾਲ ਧੋਖਾ ਕਰ ਗਿਆ, ਉਹ ਸਾਡੇ ਨਾਲ ਨਹੀਂ ਧੋਖਾ ਕਰਕੇ ਗਿਆ, ਉਹ ਤੁਹਾਡੇ ਸਾਰਿਆਂ ਨਾਲ ਹੀ ਧੋਖਾ ਕਰ ਗਿਆ। ਦੇਖੋ ਕਿੰਨੀ ਵਾਰੀ ਐਮਐਲਏ ਬਣਾਇਆ ਸੀ, ਕਿੰਨਾ ਮਾਣ ਸੀ, ਕਿੰਨੀ ਸ਼ਕਤੀ ਜਿਹੜੀ ਸੀ ਉਹ Shiromani Akali Dal ਦੀਆਂ ਸਰਕਾਰਾਂ ਵੇਲੇ ਉਸ ਵੇਲੇ ਸਰਦਾਰ ਹਰਮੀਤ ਸਿੰਘ ਸੰਧੂ ਨੂੰ Shiromani Akali Dal ਨੇ ਦਿੱਤੀ ਸੀ। ਤੇ ਕੀ ਇਹ ਫਰਜ਼ ਬਣਦਾ ਸੀ? ਪਰ ਮੈਂ ਅਕਾਲੀ ਵਰਕਰਾਂ ਦਾ ਧੰਨਵਾਦ ਕਰਦਾ ਕਿ ਸਾਰੇ ਅਕਾਲੀ ਵਰਕਰ ਪਾਰਟੀ ਦੇ ਨਾਲ ਖੜੇ ਆ, ਇੱਕ ਵੀ ਬੰਦੇ ਨੇ ਕਿਸੇ ਨੇ ਉਹਦਾ ਸਾਥ ਨਹੀਂ ਦਿੱਤਾ। ਇਹ ਮੈਂ ਸਮਝਦਾ ਜਿਹੜਾ ਪਹਿਲਾਂ ਤੁਸੀਂ ਸੰਕੇਤ ਦਿੱਤਾ, ਇਹਦੇ ਵਾਸਤੇ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਇਹੀ ਤੁਹਾਡਾ ਅਸਲੀ ਜਜ਼ਬਾ, ਕਿਉਂਕਿ ਅਸਲੀ ਅਕਾਲੀ ਤੁਸੀਂ ਇਹ ਜਿਹੜੇ ਬਜ਼ੁਰਗ ਬੈਠੇ, ਤੁਸੀਂ ਪਾਰਟੀ ਤੋਂ ਪਿੱਛੇ ਨਹੀਂ ਹਟੇ। ਉਹ ਹਟ ਗਿਆ ਤੇ ਉਹਨੂੰ ਇੱਕ ਨਾ ਇੱਕ ਦਿਨ ਪਛਤਾਉਣਾ ਪਏਗਾ, ਪਰ ਤੁਸੀਂ ਸਾਰੇ ਪਾਰਟੀ ਦੇ ਨਾਲ ਖੜੇ ਹੋ। ਪਰ ਮੈਂ ਬੇਨਤੀ ਕਰਦਾ ਕਿ ਜਿਹੜਾ ਮੈਸੇਜ ਤੁਸੀਂ ਸੁਨੇਹਾ ਸਾਰੇ ਪੰਜਾਬ ਨੂੰ ਇਸ ਇਲੈਕਸ਼ਨ ਦੇ ਵਿੱਚ ਭੇਜਣਾ ਨਾ, ਉਸ ਸੁਨੇਹੇ ਨੇ, ਇਕੱਲੇ ਸੁਨੇਹੇ ਨੇ ਤੁਹਾਡੀ ਆਉਣ ਵਾਲੀ ਸਰਕਾਰ Shiromani Akali Dal ਦੀ ਪੰਜਾਬ 'ਚ ਦੋ ਹਜ਼ਾਰ ਸਤਾਈ 'ਚ ਬਣਾਉਣੀ। ਇਸ ਕਰਕੇ ਇਹ ਨਾ ਸੋਚੋ, ਕਈ ਵਾਰੀ ਬੰਦਾ ਸੋਚ ਲੈਂਦਾ ਵੀ ਚੱਲ ਇਹ ਸਰਕਾਰ ਆ, ਇਹਨੂੰ ਪਾ ਦਈਏ। ਇਸ ਜਿਹੜਾ ਤੁਹਾਡਾ ਫੈਸਲਾ ਇਹਨੇ ਨੀਂਹ ਰੱਖ ਦੇਣੀ ਹੈ ਦੋ ਹਜ਼ਾਰ ਸਤਾਈ ਦੀ ਜਿਹੜੀ ਆਉਣ ਵਾਲੀ ਤੁਹਾਡੀ ਇਲੈਕਸ਼ਨ ਹੋਣੀ। ਇਸ ਕਰਕੇ ਭਰਾਓ, ਤੁਸੀਂ ਪਹਿਲਾਂ ਹੀ ਸਾਰੇ ਇਕੱਠੇ ਹੋਏ ਫਿਰਦੇ ਹੋ। ਇੱਥੇ ਵੀ ਮੈਨੂੰ ਮਿਲਾਇਆ ਸੀ ਬਿੱਟੂ ਖੇੜਾ ਸਾਹਿਬ, ਦੱਸ ਰਹੇ ਸੀ ਵੀ ਕੋਈ ਵੀ ਬਾਹਰ ਨਹੀਂ ਰਹਿ ਗਿਆ, ਸਾਰੇ ਸਰਪੰਚ, ਸਾਬਕਾ ਸਰਪੰਚ, ਭਾਵੇਂ ਕੋਈ ਕਿਸੇ ਪਾਰਟੀ ਦਾ ਸੀ, ਸਾਰੇ ਇਕੱਠੇ ਹੋ ਗਏ। ਬਹੁਤ।
ਜੇ ਹਾਲੇ ਵੀ ਕੋਈ ਭੈਣ ਭਰਾ ਬਾਹਰ ਆ ਤੇ ਉਹਨਾਂ ਨੂੰ ਵੀ ਜਾ ਕੇ ਬੇਨਤੀ ਕਰੋ, ਕਿਉਂਕਿ ਨਾ ਇਹਨਾਂ ਨੇ ਦਲਿਤ ਵੀਰਾਂ ਦਾ ਕੁਝ ਕਰਨਾ, ਨਾ ਇਹਨਾਂ ਨੇ ਈਸਾਈ ਵੀਰਾਂ ਦਾ ਕੁਝ ਕਰਨਾ, ਨਾ ਇਹਨਾਂ ਨੇ ਹਿੰਦੂ ਵੀਰਾਂ ਦਾ ਕੁਝ ਕਰਨਾ। ਇਹ ਸਭੇ ਸਾਂਝੀਵਾਲ ਸਿਧਾਂਤ ਦੀ ਜਿਹੜੀ ਸੋਚ ਹੈ, ਗੁਰੂ ਮਹਾਰਾਜ ਦੀ ਸੋਚ ਹੈ, ਮਾਨਸ ਦੀ ਜਾਤ ਸਭ ਇੱਕ ਪਹਿਚਾਨਵੋ ਦੀ, ਔਰ Shiromani Akali Dal ਨੂੰ ਹੀ ਇਹਦੀ ਸਮਝ ਹੈ ਔਰ Shiromani Akali Dal ਦੇ ਅੰਦਰ ਇਹ ਭਾਵਨਾ ਹੈ ਕਿ ਜਦੋਂ ਵੀ ਸਾਡੀ ਸਰਕਾਰ ਬਣਦੀ ਹੈ, ਉਹ ਕਿਸੇ ਇੱਕ ਵਰਗ ਦੀ ਨਹੀਂ, ਉਹ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਦੀ ਹੈ ਤੇ ਸਾਰਿਆਂ ਦਾ ਵੱਧ ਤੋਂ ਵੱਧ ਸਨਮਾਨ ਕਰਦੀ। ਇਸ ਕਰਕੇ ਹੁਣ ਸਾਲ ਮਿਲਣਾ ਤਾਂ ਕੱਖ ਨਹੀਂ, ਪਰ ਮੌਕਾ ਜਿਹੜਾ ਹੁੰਦਾ ਉਹ ਛੱਡਣਾ ਨਹੀਂ ਚਾਹੀਦਾ। ਤਗੜੇ ਹੋ ਕੇ ਸਾਰੇ ਇੱਕ ਇੱਕ ਵੋਟ ਜਿਹੜੀ ਹੈ, ਮੇਰਾ ਲਾਉਂਗਾ ਦੋਵੇਂ ਹੱਥ ਖੜੇ ਕਰਕੇ ਸਾਰਿਆਂ ਨੂੰ ਆਪਾਂ ਜਿਹੜਾ ਭਰੋਸਾ ਦੇਣਾ, ਕਿਉਂਕਿ ਪ੍ਰਧਾਨ ਸਾਹਿਬ Shiromani Akali Dal ਪਹੁੰਚਣ ਵਾਲੇ ਆ, ਤੇ ਇੱਕ ਭਰੋਸਾ ਆਪਾਂ Shiromani Akali Dal ਨੂੰ ਦੋਵੇਂ ਹੱਥ ਖੜੇ ਕਰਕੇ ਦੇਣਾ ਕਿ ਇਸ ਨਗਰ ਤੋਂ ਆਪਾਂ ਸ਼ਾਨ ਦੇ ਨਾਲ Shiromani Akali Dal ਦੇ ਜਿਹੜੇ ਸਾਡੇ ਕੈਂਡੀਡੇਟ ਆ ਪ੍ਰਿੰਸੀਪਲ ਸੁਖਵਿੰਦਰ ਕੌਰ, ਪੜ੍ਹੇ ਲਿਖੇ ਹੈ, ਲੰਬਾ ਤਜਰਬਾ ਹੈ, ਸ਼ਰਾਫਤ ਹੈ, ਨੇਕ ਨੀਤੀ ਹੈ ਔਰ ਬਹੁਤ ਵਧੀਆ ਮੈਂ ਸਮਝਦਾ ਕਿ ਉਮੀਦਵਾਰ ਮਿਲਿਆ। ਪਹਿਲੀ ਵਾਰੀ ਹੈ ਕਿ ਭੈਣਾਂ ਨੂੰ ਜਿਹੜਾ ਇਸ ਮਾਤਾ ਭਾਗੋ ਜੀ ਦੀ ਜਿਹੜੀ ਧਰਤੀ ਹੈ ਉਹਦੇ ਉੱਤੇ ਬੜਾ ਵੱਡਾ ਸਨਮਾਨ ਉਮੀਦਵਾਰ ਬਣਨ ਦਾ Shiromani Akali Dal ਵੱਲੋਂ ਦਿੱਤਾ ਗਿਆ। ਇਸ ਕਰਕੇ ਭੈਣ ਵੀਰੋ ਜੀ ਦੀ ਧਰਤੀ, ਮਾਤਾ ਭਾਗ ਕੌਰ ਦੀ ਧਰਤੀ, ਇਸ ਧਰਤੀ ਦੇ ਉੱਤੇ ਬੀਬੀਆਂ ਨੇ ਬਹੁਤ ਵੱਡਾ ਇਤਿਹਾਸ ਦੇ ਵਿੱਚ ਯੋਗਦਾਨ ਪਾਇਆ ਔਰ ਸਾਨੂੰ ਖੁਸ਼ੀ ਹੈ ਕਿ ਸਾਡੀ ਭੈਣ ਪ੍ਰਿੰਸੀਪਲ ਸੁਖਵਿੰਦਰ ਕੌਰ, ਉਹਨਾਂ ਨੂੰ ਵੀ ਪਾਰਟੀ ਨੇ ਬੜੀ ਵੱਡੀ ਜ਼ਿੰਮੇਵਾਰੀ ਦੇ ਕੇ ਤੋਰਿਆ। ਸੋ ਸਾਰਿਆਂ ਨੇ ਆਪਾਂ ਰਲ ਕੇ ਦੋ ਹੱਥ ਖੜੇ ਕਰਕੇ ਤੇ ਆਪਾਂ ਸਮਰਥਨ ਦਾ ਜਿਹੜਾ ਉਹ ਫੈਸਲਾ ਕਰਨਾ। ਜੈਕਾਰਾ ਲਾਵਾਂਗਾ, ਸਾਰੇ ਗੱਜ ਵੱਜ ਕੇ ਦੋਵੇਂ ਹੱਥ ਖੜੇ ਕਰਕੇ ਜਵਾਬ ਦਿਓ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਚੀਮਾ ਸਾਹਿਬ ਦਾ। ਬਹੁਤ ਵਿਸਤਾਰ ਦੇ ਨਾਲ ਉਹਨਾਂ ਨੇ ਆਪ ਨੂੰ Shiromani Akali Dal ਦੇ ਕੰਮ ਜਿਹੜੇ ਕੀਤੇ ਆ, ਵਿਕਾਸ ਕਾਰਜ ਜਿਹੜੇ ਕਰਾਏ, ਉਹਦੇ ਬਾਰੇ ਜਾਣੂ ਕਰਾਇਆ। ਚੀਮਾ ਸਾਹਿਬ, ਇਸੇ ਤਰ੍ਹਾਂ ਪਿਆਰ ਬਣਾਈ ਰੱਖਿਓ। ਵੋਟਾਂ ਜਿਹੜੀਆਂ ਹਰ ਵਾਰ ਇਹ ਪਿੰਡ ਜਿਹੜਾ ਜਿੱਤਦਾ Shiromani Akali Dal ਤੋਂ, ਇਸ ਵਾਰ ਵੀ ਪ੍ਰਮਾਤਮਾ ਮਿਹਰ ਕਰੇ, ਸੰਗਤ ਨੇ ਪਿਆਰ ਦਿੱਤਾ, ਕਿਉਂਕਿ ਲੋਕ ਜਾਣਦੇ ਆ ਬਾਦਲ ਸਾਹਿਬ ਦੇ ਕੰਮਾਂ ਨੂੰ। ਇਸ ਕਰਕੇ ਸਰਦਾਰ ਅਮਰੀਕ ਸਿੰਘ ਜੀ ਦੇ ਗ੍ਰਹਿ ਵਿਖੇ ਬੈਠੇ ਨੇ ਸਾਡੇ। ਹਰ ਵਾਰ ਇਹਨਾਂ ਦੇ ਘਰੇ ਸਾਡਾ ਜਿਹੜਾ ਇੱਥੇ ਹਰ ਵਾਰ ਕੋਈ ਵੀ ਇਲੈਕਸ਼ਨ ਹੋਵੇ ਇੱਥੇ ਸਮਾਗਮ ਹੁੰਦਾ, ਤੇ ਇਹਨਾਂ ਦਾ ਬੜਾ ਧੰਨਵਾਦ ਆ। ਰਾਤ ਤੋਂ ਹੀ ਸਾਰੇ ਸਾਡੇ ਸਾਥੀ ਲੱਗੇ ਆ, ਸਾਰਿਆਂ ਦਾ ਧੰਨਵਾਦ।
ਸਰਦਾਰ ਤਜਿੰਦਰ ਸਿੰਘ ਜੀ ਮਿੱਡੂ ਖੇੜਾ ਸਾਹਿਬ ਬਿਰਾਜਮਾਨ ਨੇ ਸਟੇਜ ਤੇ, ਸਾਰੀ ਇਲੈਕਸ਼ਨ ਦੀ ਕਵਰੇਜ ਕਰ ਰਹੇ ਆ। ਇੰਚਾਰਜ ਨੇ ਆਪਣੇ ਪਰਮਿੰਦਰ ਸਿੰਘ ਜੀ ਕੋਲਿਆਂ ਵਾਲੀ, ਜਿਵੇਂ ਦੱਸ ਚੁੱਕਾ, ਉਹਨਾਂ ਦਾ ਬਹੁਤ ਵੱਡਾ ਸਾਡੇ ਨਾਲ ਸਾਥ ਰਿਹਾ ਪਿਛਲੇ ਕਾਫੀ ਦਿਨਾਂ ਤੋਂ। ਓ ਐਸ ਡੀ ਗੁਰਚਰਨ ਸਿੰਘ ਜੀ, ਉਹ ਵੀ ਸਾਡੇ ਨਾਲ ਸਾਥ ਉਹਨਾਂ ਦਾ। ਗੌਰਵਦੀਪ ਸਿੰਘ ਜੀ ਵਲਟੋਹਾ ਮੇਰੇ ਬਹੁਤ ਸਤਿਕਾਰਯੋਗ ਆ, ਉਹਨਾਂ ਦਾ ਵੀ ਸਾਥ, ਕਿਉਂਕਿ ਉਹਨਾਂ ਦੇ ਨਾਨਕੇ ਪਿੰਡ ਸਾਡੇ ਗੁਆਂਢ ਆ, ਠੱਠਾ ਪਿੰਡ, ਤੇ ਇਸ ਕਰਕੇ ਉਹ ਸਾਡੇ ਭਾਣਜੇ ਵੀ ਲੱਗਦੇ ਨੇ, ਸਾਡੇ ਪਾਰਟੀ ਦੇ ਵੀ ਬਹੁਤ ਪਿਆਰੇ ਆਗੂ ਆ ਨੌਜਵਾਨ।